ਜਲੰਧਰ ਦਾ ਰਹਿਣ ਵਾਲਾ ਇੱਕ ਪਰਿਵਾਰ ਜਿਸ ਦੇ ਉੱਤੇ ਦੁੱਖਾਂ ਦਾ ਪਹਾੜ ਡਿੱਗਿਆ। ਦਰਅਸਲ ਬੀਤੇ ਦਿਨਾਂ ਦੇ ਵਿੱਚ ਜੋਰਜੀਆ 'ਚ ਆਏ ਤੂਫਾਨ ਦੇ ਵਿੱਚ ਰਵਿੰਦਰ ਕਾਲਾ ਦੀ ਵੀ ਮੌਤ ਹੋ ਜਾਂਦੀ ਹੈ। ਇਸ ਤੂਫਾਨ ਦੇ ਵਿੱਚ ਜੋਰਜੀਆ 'ਚ 11 ਪੰਜਾਬੀ ਲੋਕ ਮਾਰੇ ਜਾਂਦੇ ਨੇ। ਜਲੰਧਰ ਦੇ ਲੱਦੇਵਾਲੀ ਫਲਾਈਓਵਰ ਦੇ ਨਾਲ ਲੱਗਦੇ ਕੋਟ ਰਾਮਦਾਸ ਦੇ ਰਹਿਣ ਵਾਲੇ ਰਵਿੰਦਰ ਵੀ ਜੋਰਜੀਆ ਦੇ ਵਿੱਚ ਗਏ ਹੋਏ ਸਨ, ਜਿਸ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਤੇ ਤੁਹਾਨੂੰ ਦੱਸ ਦਈਏ ਕਿ ਰਵਿੰਦਰ ਦੀ ਮ੍ਰਿਤਕ ਦੇਹ ਜਲੰਧਰ ਉਸ ਦੇ ਘਰ ਪਹੁੰਚੀ ਹੈ। ਪਰਿਵਾਰਕ ਮੈਂਬਰਾਂ ਦਾ ਹਾਲ ਬੇਹਾਲ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦੇ ਹਾਲਾਤ ਜ਼ੁਬਾਨੀ ਬੋਲ ਕੇ ਵੀ ਬਿਆਨ ਨਹੀਂ ਕੀਤੇ ਜਾ ਸਕਦੇ। ਤੁਹਾਨੂੰ ਦੱਸ ਦਈਏ ਕਿ ਪਤਨੀ ਕੰਚਨ ਨੇ ਦੱਸਿਆ ਹੈ ਕਿ ਉਸ ਦੇ ਤਿੰਨ ਬੱਚੇ ਨੇ, ਜਿਸ ਦੇ ਵਿੱਚੋਂ ਇੱਕ ਬੱਚਾ ਅਰਮਾਨ, ਜਿਸ ਦੇ ਲਈ ਰਵਿੰਦਰ ਵਿਦੇਸ਼ ਗਿਆ ਹੋਇਆ, ਉਸ ਦਾ ਅਸਲ ਮੂੰਹ ਤੱਕ ਵੀ ਨਹੀਂ ਦੇਖ ਪਾਇਆ। ਉਸਨੇ ਕਿਹਾ ਕਿ ਕੇਵਲ ਫੋਨ ਤੇ ਹੀ ਵੀਡੀਓ ਕਾਲ ਦੇ ਮਾਧਿਅਮ ਦੇ ਰਾਹੀਂ ਹੀ ਅਰਮਾਨ ਨੇ ਆਪਣੇ ਪਿਤਾ ਦੇ ਨਾਲ ਗੱਲ ਕੀਤੀ ਹੈ, ਕਿਉਂਕਿ ਅਰਮਾਨ 8 ਸਾਲ ਦਾ ਹੈ ਤੇ ਇਸ ਦਾ ਪਿਤਾ ਵੀ 8 ਸਾਲ ਤੋਂ ਵਿਦੇਸ਼ ਦੇ ਵਿੱਚ ਹੀ ਰਹਿ ਰਿਹਾ ਹੈ। ਇਸ ਸੰਬੰਧਿਤ ਆਲੇ ਦੁਆਲੇ ਲੋਕਾਂ ਨੇ ਵੀ ਕੀ ਕੁਝ ਦੱਸਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ये बहुत दुखदाई घटना है जो जॉर्जिया में घटी है। 10-12 बंदे जो गैस लीक की वजह से मर गए हैं। आज सरबत के भला की जो कमेटी है, उनकी बहुत कोशिश की वजह से आज डेड बॉडी आई है और संस्कार हो रहा है। हम इनको अपने गांव में काला भाजी कहते थे। बहुत ही मिलनसार व्यक्ति थे, उनकी फैमिली सारी मिलनसार थी। चलो, आज जो रब की ये दुखदाई घटना हुई है, सारे पिंड में, सारे गांव में शोक की लहर है।
ਮੈਂ ਅਮਰਜੋਤ ਸਿੰਘ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਅੱਜ ਬੜੇ ਹੀ ਦੁਖਦਾਈ ਘਟਨਾ ਜਿਹੜੀ ਕਿ ਜੋਰਜੀਆ 'ਚ ਹੋਈ, ਜਿਹਦੇ 'ਚ ਕਿ 11 ਬੰਦਿਆਂ ਨੂੰ ਕਾਰਬਨ ਮੋਨੋਆਕਸਾਈਡ ਦੇ ਕਰਕੇ ਮੌਤ ਦਾ ਸਾਹਮਣਾ ਕਰਨਾ ਪਿਆ। ਉਹਦੇ 'ਚ ਸਾਡੇ ਇੱਕ ਜਲੰਧਰ ਸ਼ਹਿਰ ਦੇ ਰਵਿੰਦਰ ਕੁਮਾਰ ਜੀ, ਜਿਹੜੇ ਕਿ ਇੱਥੇ ਲੱਦੇਵਾਲੀ ਦੇ ਕੋਲ ਰਹਿੰਦੇ ਸੀ, ਅੱਜ ਉਹਨਾਂ ਦੀ ਡੈੱਡ ਬੋਡੀ ਵੀ ਇੱਥੇ ਪਰਿਵਾਰ ਦੇ ਵਿੱਚ ਘਰ ਪਹੁੰਚੀ ਹੈ। ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ, ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ, ਜਿਸ ਤਰ੍ਹਾਂ ਕਿ ਪਹਿਲੇ ਵੀ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਕਿ ਜਿੰਨੇ ਵੀ ਪਰਿਵਾਰ ਨੇ ਉਹਨਾਂ ਦੇ ਘਰ ਜਾ ਕੇ ਮਿਲੋ, ਗੱਲਬਾਤ ਕਰੋ, ਦੇਖੋ ਕੀ ਮਜਬੂਰੀਆਂ ਸੀ ਕਿ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਆਪਣੇ ਰੋਜ਼ਗਾਰ ਗੁਜ਼ਰ ਬਸਰ ਕਰਨ ਲਈ ਗਏ, ਉਹਨੂੰ ਸਮਝੋ ਤੇ ਜੋ ਉਹਨਾਂ ਦੀ ਜ਼ਿੰਮੇਵਾਰੀਆਂ ਸੀਗੀਆਂ ਪਰਿਵਾਰਕ ਦੀਆਂ, ਉਹਨਾਂ ਨੂੰ ਟਰਸਟ ਸਹਿਯੋਗ ਕਰਕੇ ਅੱਗੇ ਨਿਭਾਉਣ ਦੀ ਕੋਸ਼ਿਸ਼ ਕਰੇਗਾ। ਅੱਜ ਜਲੰਧਰ ਅਸੀਂ ਇੱਥੇ ਆਏ ਹਾਂ ਤੇ ਅੱਜ ਉਹਨਾਂ ਦੇ ਪਰਿਵਾਰ ਨੂੰ ਮਿਲੇ ਹਾਂ। ਤਿੰਨ ਬੱਚੇ ਸੀ ਰਵਿੰਦਰ ਜੀ ਦੇ, ਉਹਨਾਂ ਦੀ ਵਾਈਫ ਸੀ, ਮਾਤਾ ਜੀ ਨੇ, ਹੋਰ ਪਰਿਵਾਰ ਹੈ ਤੇ ਇਹਨਾਂ ਨਾਲ ਡਿਸਕਸ ਕਰਾਂਗੇ, ਹੁਣ ਗੱਲਬਾਤ ਕਰਾਂਗੇ ਅਗਲੇ ਦਿਨਾਂ 'ਚ ਤੇ ਫਿਰ ਜੋ ਵੀ ਬਣਦਾ ਹੋਏਗਾ ਟਰਸਟ ਵੱਲੋਂ ਇਹਨਾਂ ਦਾ ਸਹਿਯੋਗ ਕਰਾਂਗੇ। ਕੱਲ ਵੀ ਜਿਹੜੀ ਇਹਨਾਂ ਦੀ ਬਾਡੀ ਆਈ ਹੈ, ਸਾਡੇ ਟਰਸਟ ਦੀ ਅੰਮ੍ਰਿਤਸਰ ਦੀ ਟੀਮ ਸਾਰੀ ਉੱਥੇ ਏਅਰਪੋਰਟ ਤੇ ਬਾਡੀ ਨੂੰ ਰਿਸੀਵ ਕੀਤਾ ਤੇ ਇਹਨਾਂ ਦੇ ਪਰਿਵਾਰ ਨੂੰ ਹੈਂਡਓਵਰ ਕਰਨ ਦੇ ਵਿੱਚ ਸੀ।
Bureau report, on point.